ਯੂਥ ਦੇ ਨੌਜਵਾਨ ਸਾਡੇ ਨਾਲ ਜੁੜੇ ਇੰਦਰਜੀਤ ਜੀ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਬਚਾਓ ਯਾਤਰਾ ਅੱਜ?
ਬਹੁਤ ਵਧੀਆ, ਅੱਜ ਤੁਹਾਨੂੰ ਠਾਠਾ ਮਾਰਦਾ ਇਕੱਠ ਦਿਖੇ ਰਿਹਾ ਵੀ ਸਮਾਣਾ ਕਿੱਧਰ ਨੂੰ ਜਾ ਰਿਹਾ ਤੇ ਬੱਲੇ ਬੱਲੇ ਕਰਾਤੀ ਰੋਡ ਸ਼ੋਅ ਵੀ ਵਰਕਰਾਂ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਚਟਾਨ ਦੀ ਪਹਿਲਾਂ ਵੀ ਚਟਾਨ ਵਾਂਗੂ ਖੜੇ, ਹੁਣ ਵੀ ਚਟਾਨ ਤੋਂ ਤਗੜੇ ਹੋ ਕੇ ਨਿਕਲ ਰਹੇ ਨੇ।
ਜੀ, ਇੰਦਰਜੀਤ ਜੀ ਨੇ ਕਿਹਾ ਵੀ ਜਿਹੜੇ ਨੌਜਵਾਨ ਨੇ, ਪੂਰਾ ਯੂਥ ਆ, ਪੂਰਾ ਪੱਬਾਂ ਭਾਰ ਹੈ। ਸਾਡੇ ਨਾਲ ਅਕਾਲੀ ਦਲ ਦੇ ਜੁਝਾਰੂ ਵਰਕਰ ਜੁੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਭਾਈ ਜੀ, ਅੱਜ ਗੁੱਸੇ ਨੇ ਇਸ ਇਕੱਠ ਨੂੰ ਦੇਖ ਕੇ ਇਹ ਆ ਵੀ ਪਟਿਆਲਾ ਸੀਟ ਐਨ ਕੇ ਸ਼ਰਮਾ ਸੌ ਪਰਸੈਂਟ ਜਿੱਤ ਗਏ।
ਜੀ
ਜੋ ਵੀ ਅੱਜ ਦਾ ਇਕੱਠ ਆ, ਇਸ ਤੋਂ ਪਤਾ ਲੱਗ ਗਿਆ ਅੱਜ ਤੱਕ ਰਿਕਾਰਡ ਤੋੜ ਇਕੱਠ ਕ- ਕਦੇ ਕਿਸੇ ਦਾ ਨਹੀਂ ਹੋਇਆ। ਜੋ ਅੱਜ ਪੰਜਾਬ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਦੇ ਜੋ ਵੀ ਵਰਕਰਾਂ ਨੇ ਉਤਸ਼ਾਹ ਦਿਖਾਇਆ, ਅੱਜ ਇਹ ਪਤਾ ਲੱਗਦਾ ਵੀ ਐਨ ਕੇ ਸ਼ਰਮਾ ਸੌ ਪਰਸੈਂਟ ਜਿੱਤ ਗਏ।
ਜੀ, ਕਹਿੰਦੇ ਨੇ ਵੀ ਐਨ ਕੇ ਸ਼ਰਮਾ ਦੀ ਵੱਡੀ ਜਿੱਤ ਦਾ ਪ੍ਰਤੀਕ ਹੈ ਇਹ ਇਕੱਠ, ਤੇ ਤੁਸੀਂ ਦੇਖ ਸਕਦੇ ਹੋ ਸੈਂਕੜੇ ਨੌਜਵਾਨ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ 'ਚ ਪਹੁੰਚੇ ਆ।
ਆ ਟਰੈਕਟਰ ਮੂਹਰੇ ਗੱਡੀਆਂ ਤੁਰਦੀਆਂ ਕਰੋ ਮੇਰਾ ਵੀਰ। ਟਰੈਕਟਰ ਮੂਹਰੇ ਗੱਡੀਆਂ ਤੁਰਦੀਆਂ ਕਰੋ ਮੇਰਾ ਵੀਰ।
ਛੱਡ ਦਿਓ ਤੁਸੀਂ। ਪੰਜਾਬ ਬਚਾਓ ਯਾਤਰਾ ਸਮਾਣੇ 'ਚ ਪਹੁੰਚ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਸਰਦਾਰ ਸੁਰਜੀਤ ਸਿੰਘ ਰੱਖੜਾ ਦੀ ਅਗਵਾਈ ਥੱਲੇ ਜਿਹੜਾ ਹਜ਼ਾਰਾਂ ਦਾ ਇਕੱਠ ਹੈ ਤੇ ਸੈਂਕੜੇ ਟਰੈਕਟਰ ਨੇ। ਸਾਡੇ ਨਾਲ ਅਕਾਲੀ ਦਲ ਦੇ ਮੈਡਮ ਜੁੜੇ ਨੇ, ਗੱਲਬਾਤ ਕਰਦੇ ਆ। ਮੈਡਮ, ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ? ਕਿਸ ਤਰ੍ਹਾਂ ਦਾ ਜੋਸ਼ ਅੱਜ?
ਦੇਖ ਰਹੇ ਹੋ ਨਜ਼ਾਰਾ, ਦੁਨੀਆ ਦੇ ਦਿਲਾਂ ਤੇ ਰਾਜ ਕਰਨ ਵਾਲੀ ਪਾਰਟੀ ਅਕਾਲੀ ਦਲ ਅੱਜ ਦੁਸ਼ਮਣਾਂ ਦੀ ਹਿੱਕ ਤੇ ਬੈਠੀ ਹੈ। ਦਿਖਾਤਾ ਨਜ਼ਾਰਾ ਕਿ ਇਸ ਤਰ੍ਹਾਂ ਦਾ ਨਜ਼ਾਰਾ ਤੁਸੀਂ ਦੇਖਿਆ ਕਦੇ ਕਿ ਕਿੰਨੇ ਲੋਕ ਹੁੰਦੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਪੂਰਾ ਪੰਜਾਬ ਉਮੜ ਕੇ ਆ ਗਿਆ, ਦੀਵਾਨਗੀ ਦਾ ਆਲਮ ਪੈਦਾ ਹੋ ਗਿਆ। ਖੇਤਰੀ ਪਾਰਟੀ, ਲੋਕਾਂ ਦੀ ਪਾਰਟੀ, ਲੋਕਾਂ ਦੇ ਅੰਦਰ ਪਿਆਰ ਹੈ ਅਕਾਲੀ ਦਲ ਲਈ। ਲੋਕਾਂ ਨੇ ਵਿਕਾਸ ਦੇ ਕੰਮਾਂ ਨੂੰ ਇਹ ਜਿੱਤ ਦਿੱਤੀ ਹੈ। ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਤੀ ਆਪਣਾ ਜਜ਼ਬਾ ਦਿਖਾਤਾ, ਦੁਨੀਆ ਨਿਕਲ ਕੇ ਆ ਗਈ। ਸਭ ਧਰਮਾਂ ਦੇ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਜੋ ਪੰਜਾਬ ਦੇ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਉਹਨਾਂ ਲੋਕਾਂ ਦੇ ਦਿਲਾਂ 'ਚ ਉਹਨਾਂ ਲਈ ਪਿਆਰ ਹੈ। ਇਹ ਸਾਰਾ ਇਹ ਪਿਆਰ ਦਾ ਇਜ਼ਹਾਰ ਹੈ ਤੇ ਸਾਡੀਆਂ ਜਿੱਤਾਂ ਦਿਨ ਰਾਤ ਦੇਖੋਗੇ।
ਇਹ ਕਿੱਥੇ ਤੱਕ ਜਾਣੀ ਹੈ? ਇਹ ਜਿਹੜੀ ਹੈਗੀ ਆ ਯਾਤਰਾ ਕਿੱਥੇ ਤੱਕ ਜਾਣੀ ਹੈ?
ਇਹ ਤੇਰਾਂ ਚੌਦਾਂ ਕਿਲੋਮੀਟਰ ਅੱਗੇ ਤੱਕ, ਜਿੱਥੇ ਤੱਕ ਕਾਫਲੇ ਹੈ ਆ ਅਸੀਂ ਜਾਵਾਂਗੇ।
ਓਕੇ, ਤੁਸੀਂ ਦੇਖ ਰਹੇ ਹੋ ਸੁਖਬੀਰ ਸਿੰਘ ਬਾਦਲ, ਸੁਰਜੀਤ ਸਿੰਘ ਰੱਖੜਾ ਤੇ ਐਨ ਕੇ ਸ਼ਰਮਾ ਜੀ, ਜਿਹੜਾ ਹਜੂਮ ਹੈ ਤੁਸੀਂ ਪੰਜਾਬ ਬਚਾਓ ਯਾਤਰਾ ਦਾ ਦੇਖ ਰਹੇ ਹੋ।
ਬਹੁਤ ਵੱਡਾ ਇਕੱਠ ਹੈ। ਆ ਸਾਡੇ ਜਿਹੜੇ ਜੁਝਾਰੂ ਵਰਕਰ ਅਕਾਲੀ ਦਲ ਦੇ ਨਾਲ ਨੇ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਦਾਂ ਦਾ ਉਤਸ਼ਾਹ ਹੈ?
ਅੱਜ ਤਾਂ ਜੀ ਮੈਂ ਕਹਿੰਦਾ ਜੀ ਲਗਾ- ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਸਮਾਣੇ ਨੂੰ ਸੜਕ ਜਾ ਰਹੀ ਹੈ ਔਰ ਕਈ ਕਈ ਕਿਲੋਮੀਟਰ
ਹਾਂ
ਬਹੁਤ ਵੱਡਾ ਇਕੱਠ ਹੈ ਜੀ,
ਲੰਬੇ ਜਾਮ ਔਰ ਤਕਰੀਬਨ ਸਤਾਰਾਂ ਅਠਾਰਾਂ ਸੌ ਦੇ ਕਰੀਬ ਟਰੈਕਟਰ ਜਿਹੜੇ ਪਿੰਡਾਂ ਵਾਲੇ ਖੁਦ ਚੱਲ ਕੇ ਆਏ ਨੇ।
ਜੀ
ਮੈਂ ਸਮਝਦਾ ਅੱਜ ਤਾਂ ਜਿਹੜਾ ਬਦਲਾਅ ਸੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਉਹ ਬਦਲਾਅ ਦਾ ਮੁੱਦਾ ਪਾਤਾ। ਹੁਣ ਹੁਣ ਜਿਹੜੀ ਹਨੇਰੀ ਚੱਲ ਚੁੱਕੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਅੱਜ ਤੁਸੀਂ ਦੇਖ ਰਹੇ ਹੋ ਨੌਜਵਾਨ ਵਰਗ ਜਿਨ੍ਹਾਂ ਨੂੰ ਇਹਨਾਂ ਨੇ ਪਿਛਲੀ ਸਰਕਾਰ, ਜਿਹੜੀ ਆਮ ਪਾਰਟੀ ਸਰਕਾਰ ਨੇ ਝੂਠੇ ਵਾਅਦੇ ਕੀਤੇ, ਅੱਜ ਮਹਿਲਾਵਾਂ ਦੀ ਗਿਣਤੀ ਦੇਖ ਲਓ, ਕਿਸਾਨਾਂ ਦੀ ਗਿਣਤੀ ਦੇਖ ਲਓ, ਵਪਾਰੀਆਂ ਦੀ ਗਿਣਤੀ ਦੇਖ ਲਓ, ਚਾਹੇ ਕੋਈ ਵੀ ਵਰਗ ਹੈ, ਹਰ ਵਰਗ ਅੱਜ ਹੁੰਮ ਹੁਮਾ ਕੇ ਪਹੁੰਚਿਆ ਪੰਜਾਬ ਬਚਾਓ ਯਾਤਰਾ।
ਜੀ, ਹੁਮ ਆ ਕੇ ਪਹੁੰਚਿਆ। ਤੇ ਨੌਜਵਾਨ ਕਹਿੰਦੇ ਆ ਵੀ ਹਰ ਵਰਗ ਆ ਜਿਹੜਾ ਇੱਥੇ ਹੁੰਮ ਹੁਮਾ ਕੇ ਪਹੁੰਚਿਆ, ਜਿਹਦੇ ਵਿੱਚ ਕਿਸਾਨ ਵੀ ਹੈ ਤੇ ਨੌਜਵਾਨ ਵੀ ਨੇ, ਔਰਤਾਂ ਵੀ ਨੇ, ਤੇ ਬਹੁਤ ਵੱਡਾ ਜੋਸ਼ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਿੱਟੂ ਚੱਠਾ ਜੀ ਸਾਡੇ ਨਾਲ ਜੁੜੇ ਨੇ। ਬਾਈ ਜੀ, ਕਿੱਦਾਂ ਦਾ ਉਤਸ਼ਾਹ ਹੈ ਅੱਜ ਨੌਜਵਾਨਾਂ 'ਚ?
ਤੁਸੀਂ ਦੇਖ ਲਓ, ਇੱਕ ਜੂਨ ਵੇਟ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ।
ਹਾਂ
ਕੰਪਾਈਨਾਂ ਤੇ ਆ ਦੇਖੋ, ਕੰਪਾਈਨਾਂ ਦੇ ਉੱਪਰ ਤੁਸੀਂ ਦੇਖੋ ਟਰੈਕਟਰ, ਕੰਪਾਈਨਾਂ, ਕੋਈ ਐਸੀ ਚੀਜ਼ ਨਹੀਂ, ਕੱਲਾ ਕੱਲਾ ਵਰਕਰ, ਕੱਲਾ ਕੱਲਾ ਬੰਦਾ, ਹਰ ਹਰ ਚੀਜ਼ ਜਿਹੜਾ ਬੰਦਾ ਇੱਥੇ ਫੁੱਲਾਂ ਦੀ ਵਰਖਾ ਹੋਈ ਜਾਂਦੀ ਹੈ।
ਹਾਂ, ਫੁੱਲਾਂ ਦੀ ਵਰਖਾ ਹੋਈ ਜਾਂਦੀ ਹੈ ਜੀ।
ਹਰ ਇੱਕ ਵਰਕਰ ਜਿਹੜਾ ਉਹ ਵੇਟ ਕਰ ਰਿਹਾ ਦੇਖ ਕੇ। ਆ ਦੇਖੋ ਉੱਪਰ ਤੁਸੀਂ ਆ ਦੇਖ ਆ ਦੇਖ ਸਕਦੇ ਹੋ ਉੱਪਰ ਕੰਬਾਈਨ ਤੇ ਬੰਦੇ ਚੜ ਕੇ ਉਹ ਲੱਗੇ ਹੋਏ ਨੇ।
ਹਾਂ, ਇੱਧਰ ਸ਼ਾਟ ਲਓ ਜੀ। ਹਾਂ ਹਾਂਜੀ, ਜਿਸ ਤਰ੍ਹਾਂ ਬਿੱਟੂ ਚੱਠਾ ਜੀ ਨੇ ਦੱਸਿਆ ਵੀ ਸੁਖਬੀਰ ਬਾਦਲ ਜੀ ਦੀ ਆਮਦ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਭਾਰੀ ਗਿਣਤੀ ਦੇ ਵਿੱਚ ਟਰੈਕਟਰ, ਕਾਰਾਂ ਤੇ ਕਈ ਤਾਂ ਲੋਕ ਕੰਬਾਈਨਾਂ ਲੈ ਕੇ ਆਏ ਨੇ। ਤੁਸੀਂ ਦੇਖ ਰਹੇ ਹੋ ਜਿਹੜਾ ਜੋਸ਼ ਹੈ, ਬਹੁਤ ਵੱਡਾ ਜੋਸ਼ ਹੈ, ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇੱਕ ਵਾਰੀ
ਭੁਪਿੰਦਰ ਡਕਾਲਾ, ਮਲਕੀਤ ਡਕਾਲਾ, ਗੋਸਾ ਝੱਲਰ ਪੈਣੀ, ਹਿੰਦੇ ਟਰੌਲਾ, ਰਾਮ ਸਿੰਘ ਚੌਹਟ,
ਇੱਕ ਵਾਰੀ ਸੁਖਬੀਰ ਸਿੰਘ ਬਾਦਲ।
ਚੌਹਟ, ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।